ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵਿਚਾਰ ਇੱਕ ਮੈਂ ਆਪ ਜੀ ਨੂੰ ਥੱਲੇ ਲਿੰਕ ਪਾਉਣ ਲੱਗੀ ਹਾਂ, ਉਹਦੇ ਵਿੱਚ ਦਿਲਗੀਰ ਨਾਮ ਦਾ ਇੱਕ ਬੰਦਾ, ਜਿਹਨੂੰ ਕਿ ਸਿੱਖ ਕੌਮ ਦੇ ਕੁੱਤੇ ਵੀ ਨਹੀਂ ਜਾਣਦੇ, ਸਿੱਖ ਤਾਂ ਹਜੇ ਦੂਰ ਦੀ ਗੱਲ ਹੈ, ਕੁੱਤੇ ਵੀ ਨਹੀਂ ਜਾਣਦੇ, ਜਿੰਨੀ ਇਸ ਲੋਕਾਂ ਦੀ ਛਿਆਨਵੇਂ ਦੀ ਕਤੀੜ ਦੀ ਮਿਸ਼ਨਰੀਆਂ ਦੀ ਬੇਇੱਜ਼ਤੀ ਕੀਤੀ ਜਾਵੇ ਉਨੀ ਘੱਟ ਹੈ, ਕਿਉਂਕਿ ਨਾ ਇਹਨਾਂ ਦੇ ਵਿੱਚ ਗੈਰਤ ਨਾਮ ਦੀ ਜਿਹੜੀ ਚੀਜ਼ ਹੈ ਨਾ, ਉਹ ਖਤਮ ਹੋ ਗਈ ਹੈ, ਬੇਗੈਰਤ ਹੋ ਗਏ ਨੇ ਹੁਣ ਇਹ। ਇਨਸਾਨੀਅਤ ਜਿਹੜੀ ਹੈ ਖਤਮ ਹੋ ਗਈ ਹੈ ਇਹਨਾਂ ਦੇ ਵਿੱਚੋਂ। ਮੈਂ ਇਹਨਾਂ ਨੂੰ ਮੁਸਲਮਾਨਾਂ ਦੇ ਨਾਲ ਵੀ ਤੁਲਨਾ ਨਹੀਂ ਦਿਆਂਗੀ, ਕਿਉਂਕਿ ਕਈ ਵੀਰ ਭੈਣਾਂ ਕਹਿ ਦਿੰਦੇ ਨੇ ਕਿ ਇਹ ਮੁਸਲਮਾਨਾਂ ਤੋਂ ਆਏ ਨੇ, ਇਹ ਮੁਸਲਮਾਨਾਂ ਦੀਆਂ ਰਗਾਂ ਦੇ ਵਿੱਚੋਂ ਜੰਮੇ ਨੇ, ਤੇ ਮੁਸਲਮਾਨ ਵੀਰ ਜਿਹੜੇ ਨੇ ਉਹ ਇਹਨਾਂ ਤੋਂ ਲੱਖ ਗੁਣਾ ਚੰਗੇ ਨੇ। ਉਹਨਾਂ ਨੇ ਕਦੇ ਮੁਹੰਮਦ ਸਾਹਿਬ ਤੇ ਉਂਗਲੀ ਨਹੀਂ ਚੱਕੀ, ਆਪਣੇ ਇਤਿਹਾਸ ਤੇ ਕਦੇ ਉਂਗਲੀ ਨਹੀਂ ਚੱਕੀ। ਆਪਸ ਦੇ ਵਿੱਚ ਭਾਵੇਂ ਜਿੰਨਾ ਮਰਜ਼ੀ ਲੜ ਲੈਣ, ਵਿਚਾਰ ਉਹਨਾਂ ਦੇ ਵੱਖ ਹੋਣ, ਪਰ ਪਰ ਕਦੇ ਮੁਹੰਮਦ ਸਾਹਿਬ ਤੇ ਉਂਗਲੀ ਨਹੀਂ ਉਹਨਾਂ ਨੇ ਚੱਕੀ। ਸੋ ਇਹ ਘਟੀਆ ਨਸਲ ਦੇ ਜਾਨਵਰ ਤੋਂ ਵੀ ਥੱਲੇ ਜੇ ਮੈਂ ਇਹਨਾਂ ਨੂੰ ਕੋਈ ਕਵਾਂ, ਜਾਨਵਰ ਤੋਂ ਵੀ ਥੱਲੇ ਜੇ ਮੈਂ ਇਹਨਾਂ ਨੂੰ ਕਵਾਂ ਕਿ ਜਾਨਵਰ ਫੇਰ ਵੀ ਵਫਾਦਾਰ ਹੁੰਦਾ, ਆਪਣੇ ਮਾਲਕ ਨਾਲ ਵਫਾਦਾਰੀ ਕਰਦਾ। ਇਹਨਾਂ ਨੂੰ ਕਿਸ ਕਿਸ ਦੇ ਨਾਲ ਆਪਾਂ ਤੁਲਨਾ ਦੇ ਸਕਦੇ ਹਾਂ? ਗੁਰੂ ਪਾਤਸ਼ਾਹ ਦਾ ਬਚਨ ਹੈ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਹੇ ਨਾਨਕ, ਇਸ ਕਲਯੁਗ ਦੇ ਭਿਆਨਕ ਦੇ ਸਮੇਂ ਦੇ ਅੰਦਰ ਕਿਹੜੇ ਲੋਕ ਜੰਮਣਗੇ? ਜਿਨ੍ਹਾਂ ਦਾ ਅਵਤਾਰ, ਜਿਨ ਲੋਕ ਭੂਤ ਜੰਮਣਗੇ। ਤੇ ਭੂਤਾਂ ਦਾ ਫਿਰ ਕੰਮ ਕੀ ਹੋਣਾ? ਭੂਤਾਂ ਨੂੰ ਜਨਮ ਹੀ ਦੇਣਗੇ, ਭੂਤ ਭੂਤਾਂ ਨੂੰ ਹੀ ਜਨਮ ਦੇਣਗੇ। ਕਹਿੰਦੇ ਪੁੱਤ ਜਨੂਰਾ, ਤੇ ਉਹਨਾਂ ਦੇ ਜਿਹੜੇ ਪੁੱਤ ਨੇ ਉਹ ਭੂਤ ਹੋਣਗੇ। ਧੀ ਜਨੂਰੀ, ਧੀਆਂ ਵੀ ਜਨੂਰੀਆਂ ਭੂਤਣੀਆਂ ਹੋਣਗੀਆਂ। ਤੇ ਜੋਰੂ ਜਿਨ੍ਹਾਂ ਦਾ ਸਿਕਦਾਰ, ਇਹਨਾਂ ਦਾ ਸਿਕਦਾਰ ਕੌਣ ਹੋਏਗਾ? ਜਿਹੜਾ ਇਹਨਾਂ ਨੂੰ ਜੰਮ ਜਨਮ ਦਿੰਦਾ, ਉਹ ਇਹਨਾਂ ਦਾ ਸਿਕਦਾਰ ਹੋਏਗਾ। ਇਹਨਾਂ ਨੂੰ ਜਨਮ ਦੇਣ ਵਾਲੀਆਂ ਜਿਹੜੀਆਂ ਹੈਗੀਆਂ ਨੇ ਨਾ, ਉਹਨਾਂ ਨੂੰ ਵੀ ਗੁਰੂ ਪਾਤਸ਼ਾਹ ਕਹਿੰਦੇ ਨੇ ਭੂਤ ਨੇ ਉਹ। ਇਹਨਾਂ ਭੂਤਾਂ ਤੇ ਸੋ ਹਾਸਾ ਵੀ ਆਉਂਦਾ ਹੈ ਕਿ ਕੈਸੀ ਮੱਤ ਇਹਨਾਂ ਦੀ ਮਾਰੀ ਗਈ ਹੈ। ਆਪਣੀ ਵੀਡੀਓ ਦੇ ਵਿੱਚ ਜਿਹੜੇ ਥੱਲੇ ਲਿੰਕ ਪਾਉਣ ਲੱਗੀ ਆ, ਉਹਦੇ ਵਿੱਚ ਇਹਨਾਂ ਨੇ ਇਹਨੇ ਕੀ ਕਿਹਾ ਦਿਲਗੀਰ ਨੇ, ਕਹਿੰਦੇ ਗੰਗੂ ਨਹੀਂ ਹੋਇਆ ਇਤਿਹਾਸ ਦੇ ਵਿੱਚ, ਚੰਦੂ ਨਹੀਂ ਹੋਇਆ, ਮੋਤੀ ਰਾਮ ਮਹਿਰਾ ਨਹੀਂ ਹੋਇਆ। ਤੇ ਜਦੋਂ ਇਹਨੇ ਇਹ ਗੱਲ ਕਹੀ ਸੀ ਨਾ, ਤਾਂ ਉਦੋਂ ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਨੇ ਇਹਨੂੰ ਜਵਾਬ ਦਿੱਤਾ ਸੀ। ਤੇ ਹੁਣ ਫਿਰ ਇਹ ਕੀ ਕਹਿੰਦਾ ਕਿ ਜਿਹੜੀ ਮੈਂ ਗੱਲ ਕਹੀ ਸੀ ਗੰਗੂ ਨਹੀਂ ਹੋਇਆ ਇਤਿਹਾਸ ਦੇ ਵਿੱਚ, ਚੰਦੂ ਨਹੀਂ ਹੋਇਆ, ਮੋਤੀ ਰਾਮ ਮਹਿਰਾ ਨਹੀਂ ਹੋਇਆ, ਕਹਿੰਦਾ ਬਾਬਾ ਹਰਨਾਮ ਸਿੰਘ ਜੀ ਨੂੰ ਤਾਂ ਗੁੱਸਾ ਲੱਗਿਆ ਕਿਉਂਕਿ ਇਹ ਸਾਰੇ ਬਾਬਾ ਹਰਨਾਮ ਸਿੰਘ ਜੀ ਦੇ ਖਾਨਦਾਨ ਤੋਂ ਹੋਏ ਸੀ।
ਤੇ ਹੁਣ ਹਿਸਾਬ ਆਪਾਂ ਇੱਧਰੋਂ ਲਾ ਲਈਏ ਕਿ ਇਹਨਾਂ ਦਾ ਦਿਮਾਗ ਕਿੰਨਾ ਕੁ ਹੈ, ਕਿੰਨਾ ਇਹਨਾਂ ਦਾ ਦਿਮਾਗ ਜਿਹੜਾ ਹੈ ਉਹ ਕੰਮ ਕਰਦਾ ਹੈ। ਗੁਰੂ ਪਾਤਸ਼ਾਹ ਦਾ ਬਚਨ ਹੈ, ਕਿਉਂਕਿ ਆਪਾਂ ਗੁਰਬਾਣੀ ਤੋਂ ਬਾਹਰ ਨਹੀਂ ਜਾਣਾ। ਸਾਧ ਸੰਗਤ ਜੀ, ਕਈ ਵੀਰ ਭੈਣ ਫਿਰ ਜਿਨ੍ਹਾਂ ਨੂੰ ਨਹੀਂ ਪਤਾ ਕਿ ਕੌਮ ਦੇ ਉੱਤੇ ਕਿਹੋ ਜਿਹੇ ਹਮਲੇ ਹੋ ਰਹੇ ਨੇ, ਅੰਦਰੋਂ ਹੀ ਅੰਦਰੋਂ ਸਾਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਘਿਨੌਣੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਉਹ ਕਹਿ ਦਿੰਦੇ ਨੇ ਫਿਰ ਕੀ ਹੋਇਆ ਤੁਹਾਨੂੰ ਜੋ ਇੰਨੀਆਂ ਬਿਆਨਬਾਜ਼ੀਆਂ ਹੋ ਰਹੀਆਂ ਨੇ ਕੌਮ ਦੇ ਵਿੱਚ, ਗੁਰਬਾਣੀ ਵਾਲੀ ਤੇ ਕੋਈ ਗੱਲ ਹੀ ਹੈ ਨਹੀਂ। ਫਿਰ ਉਹਨਾਂ ਨੂੰ, ਉਹਨਾਂ ਵਾਸਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਧਰਮ ਪਰਮਾਤਮਾ ਨੂੰ, ਰੱਬ ਨੂੰ ਮਿਲਣ ਦਾ ਇੱਕ ਜ਼ਰੀਆ ਹੈ, ਪਰ ਕੁਝ ਕੁ ਸ਼ਰਾਰਤੀ ਲੋਕ ਹਰ ਸਮੇਂ ਦੇ ਵਿੱਚ ਹੁੰਦੇ ਰਹੇ ਨੇ ਤੇ ਹੁੰਦੇ ਰਹਿਣਗੇ। ਤੇ ਇਹਨਾਂ ਨੂੰ ਜਵਾਬ ਦੇਣਾ ਵੀ ਪਰਮਾਤਮਾ ਦੀ ਤਰਫੋਂ, ਗੁਰੂ ਪਾਤਸ਼ਾਹ ਦੀ ਤਰਫੋਂ ਕੁਝ ਕੁ ਲੋਕਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਨੇ, ਜਿਹੜੇ ਮਹਾਨ ਵਿਦਵਾਨ ਨੇ ਉਹ ਗੁਰਪ੍ਰੀਤ ਸਿੰਘ ਕੈਲੀਫੋਰ ਕੈਲੀਫੋਰਨੀਆ ਵਰਗੇ, ਡਾਕਟਰ ਹਰਭਜਨ ਸਿੰਘ ਵਰਗੇ, ਇਹਨਾਂ ਨੂੰ ਜਵਾਬ ਦੇਈ ਜਾਂਦੇ ਨੇ। ਤੇ ਜੇ ਇਹਨਾਂ ਨੂੰ ਜਵਾਬ ਨਾ ਦਈਏ ਤਾਂ ਇਹ ਕੱਲ੍ਹ ਨੂੰ ਹੀ, ਕੱਲ੍ਹ ਨੂੰ ਮੈਂ ਕੀ ਕਹਾਂ, ਅੱਜ ਨੂੰ ਹੀ, ਹੁਣੇ ਹੀ ਇਹ ਸਾਰੇ ਇਤਿਹਾਸ ਤੇ ਲਕੀਰ ਮਾਰ ਕੇ, ਕਾਟਾ ਮਾਰ ਕੇ, ਗੁਰੂ ਗ੍ਰੰਥ ਸਾਹਿਬ ਜੀ, ਦਸਮ ਗ੍ਰੰਥ ਨੂੰ, ਸਾਰਾ ਲਿਟਰੇਚਰ ਇਹਨਾਂ ਨੇ, ਗ੍ਰੰਥ ਇਹਨਾਂ ਨੇ ਕੂੜ ਬੋਲ ਕੇ ਤੇ ਇਹਨਾਂ ਨੇ ਖਤਮ ਕਰ ਦੇਣਾ। ਕਿਉਂਕਿ ਚੌ ਇਹਨਾਂ ਦਾ ਮਕਸਦ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਕਿਰਪਾਨਾਂ ਲਵਾ ਕੇ ਤੇ ਜਨੇਊ ਪਵਾਉਣਾ ਹੈ ਸਾਨੂੰ, ਕਿਉਂਕਿ ਖਤਰਾ ਹਮੇਸ਼ਾ ਸੋਨੇ ਨੂੰ ਹੁੰਦਾ ਹੈ, ਖਤਰਾ ਹਮੇਸ਼ਾ ਸੋਨੇ ਨੂੰ ਹੁੰਦਾ ਹੈ। ਸੋਨਾ ਕਿੱਥੇ ਚੋਰੀ ਨਾ ਹੋ ਜਾਵੇ। ਪਲਾਸਟਿਕ ਨੂੰ ਕੌਣ ਦੇਖਦਾ, ਜੇ ਰਾਹ ਦੇ ਵਿੱਚ ਵੀ ਪਿਆ ਹੋਵੇ ਲੋਕੀ ਪੈਰਾਂ ਨਾਲ ਮਾਰ ਕੇ ਤੇ ਆਪਣਾ ਰਸਤਾ ਅੱਗੇ ਤੁਰਦੇ ਨੇ, ਤੇ ਜੇ ਸੋਨਾ ਪਿਆ ਹੋਵੇ ਤੇ ਫਿਰ ਉਹਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਸਿੱਖ ਧਰਮ ਐਸਾ ਮਹਾਨ ਵਿਸ਼ਾਲ ਧਰਮ ਹੈ ਜਿਹਨੂੰ ਇਹ ਪੰਜਵੀਂ ਫੇਲ ਪ੍ਰੋਫੈਸਰ ਜਿਹੜੇ ਨੇ ਇਹ ਖਤਮ ਕਰਨਾ ਚਾਹੁੰਦੇ ਨੇ, ਪਰ ਇਹਨਾਂ ਦੀ ਇਹ ਕੋਸ਼ਿਸ਼ਾਂ ਨਾਕਾਮਯਾਬ ਹੋਈਆਂ ਨੇ ਤੇ ਹੁੰਦੀਆਂ ਰਹਿਣਗੀਆਂ, ਕਿਉਂਕਿ ਖਾਲਸਾ ਜਿਹੜਾ ਹੈ ਪਰਮਾਤਮਾ ਕੀ ਫੌਜ ਦੇ ਵਿੱਚੋਂ, ਪਰਮਾਤਮਾ ਦੀ ਮੌਜ ਦੇ ਵਿੱਚੋਂ ਨਿਕਲਿਆ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ। ਇਹ ਅਕਾਲ ਦਾ ਹੁਕਮ ਹੈ ਤਾਂ ਹੀ ਇਹ ਪੰਥ ਚੱਲਿਆ। ਸੋ ਮਤ ਇਸ ਦਲਗੀਰ ਦੀ ਆਪਾਂ ਦੇਖੀਏ ਵੀ ਕਿੰਨੇ ਕੁ ਕੰਮ ਕਰਦੀ ਹੈ। ਕਹਿੰਦਾ ਬਾਬਾ ਹਰਨਾਮ ਸਿੰਘ ਜੀ ਦੇ ਧੂੰਦੇ, ਵਾਹਿਗੁਰੂ, ਬਾਬਾ ਹਰਨਾਮ ਸਿੰਘ ਜੀ ਦੇ ਖਾਨਦਾਨ ਤੋਂ ਜਿਹੜੇ ਨੇ ਇਹ ਲੋਕ ਜਿਹੜੇ ਨੇ ਚੰਦੂ ਵਰਗੇ ਉਹਨਾਂ ਦੇ ਖਾਨਦਾਨ ਤੋਂ ਸੀ। ਅੱਛਾ ਜੀ, ਸਿੱਧਾ ਇਤਿਹਾਸ ਇਤਿਹਾਸ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼।
ਹੁਣ ਜਿਹੜੇ ਨਾ ਸਮਝ ਵੀਰ, ਜਿਹੜੇ ਪਲ ਭੁਲੇਖੇ ਦੇ ਵਿੱਚ ਭੈਣਾਂ ਜਿਹੜੀਆਂ ਨੇ ਇਹਨਾਂ ਦੇ ਪਿੱਛੇ ਲੱਗੀਆਂ ਹੋਈਆਂ ਨੇ, ਉਹ ਆਪ ਹਿਸਾਬ ਲਾ ਲੈਣ ਕਿ ਏਜੰਸੀਆਂ ਕਿੱਦਾਂ ਕੰਮ ਕਰਾਉਂਦੀਆਂ ਨੇ। ਦੇਖੋ ਜੀ, ਦਸਮ ਗ੍ਰੰਥ ਤੇ ਇਹਨਾਂ ਨੇ ਉਂਗਲੀ ਚੱਕੀ ਕਿਉਂਕਿ ਉਹਦੇ ਵਿੱਚ ਪਾਤਸ਼ਾਹ ਨੇ ਇਤਿਹਾਸ ਬਾਰੇ ਵੀ ਜ਼ਿਕਰ ਕੀਤਾ। ਫਿਰ ਇਹਨਾਂ ਨੇ ਸਰਬਲੋਹ ਦੇ ਉੱਤੇ ਉਂਗਲੀ ਚੱਕੀ, ਉਹਦੇ ਵਿੱਚ ਇਹਨਾਂ ਨੂੰ ਕੂੜ ਕਬਾੜ ਭੇਖੀ ਵਹਿਮੀ ਬਣਾ ਦਿੱਤਾ ਗਿਆ ਸਾਡੀ ਅੱਖਾਂ ਦੇ ਵਿੱਚ। ਕਿਉਂਕਿ ਦੇਖੋ ਸਾਧ ਸੰਗਤ ਜੀ, ਦਸਮ ਗ੍ਰੰਥ ਦੇ ਵਿੱਚ ਇਹਨਾਂ ਨੂੰ ਪਤਾ ਹੈ ਕਿ ਰੋਜ਼ ਸਪੀਕਰਾਂ ਦੇ ਰਾਹੀਂ ਸਾਡੀਆਂ ਕੰਨਾਂ ਦੇ ਵਿੱਚ ਇਹ ਆਵਾਜ਼ਾਂ ਪਾਉਂਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮਹਿ ਸਾਕਾ। ਰੋਜ਼ ਇਹ ਸਿੱਖ ਚੀਕਾਂ ਮਾਰ-ਮਾਰ ਕੇ ਮਾਈਕ ਦੇ ਰਾਹੀਂ ਸਾਡੇ ਕੰਨਾਂ ਦੇ ਵਿੱਚ ਪਾਉਂਦੇ ਨੇ, ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਾ ਹੁੰਦੇ ਤੇ ਅੱਜ ਹਿੰਦੂ ਧਰਮ ਦਾ ਨਾਮੋ ਨਿਸ਼ਾਨ ਨਹੀਂ ਸੀ ਹੋਣਾ। ਹਿੰਦੂ ਧਰਮ ਜਿਹੜਾ ਔਰੰਗਜ਼ੇਬ ਨੇ ਸਾਰੇ ਹਿੰਦੂਆਂ ਨੂੰ ਮੁਸਲਮਾਨ ਜਿਹੜਾ ਹੈ ਬਣਾ ਦੇਣਾ ਸੀ, ਕਿਉਂਕਿ ਜਦ ਔਰੰਗਜ਼ੇਬ ਤਖਤ ਦੇ ਉੱਤੇ ਬੈਠਾ ਹੈ ਤੇ ਸਭ ਤੋਂ ਪਹਿਲੇ ਸਭ ਤੋਂ ਪਹਿਲਾਂ ਉਹਨੇ ਇਹੀ ਹੁਕਮ ਜਾਰੀ ਕੀਤਾ ਸੀ ਕਿ ਹਿੰਦੂ ਮੰਦਰਾਂ ਦੀ ਤੇ ਵਿਦਿਆਲਿਆਂ ਦੀ ਜਿਹੜੀ ਉਸਾਰੀ ਹੈ ਇਹ ਬੰਦ ਕਰ ਦਿੱਤੀ ਜਾਵੇ। ਸੋਲਾਂ ਸੌ ਸੱਠ ਦੇ ਸੱਠ ਈਸਵੀ ਦੇ ਵਿੱਚ, ਤਕਰੀਬਨ ਸੋਲਾਂ ਸੌ ਸੱਠ ਈਸਵੀ ਦੇ ਦੇ ਆਸ-ਪਾਸ ਕਾਨੂੰਨ ਬਣਾਏ ਗਏ ਕਿ ਜਿਨ੍ਹਾਂ ਵਿੱਚ ਦਰਜ ਕੀਤਾ ਗਿਆ ਕਿ ਰਾਜ ਪ੍ਰਬੰਧ ਇਸਲਾਮੀ ਢੰਗ ਦੇ ਨਾਲ ਹੋਵੇਗਾ, ਲੋਕਾਂ ਦਾ ਜੀਵਨ ਕੁਰਾਨ ਦੇ ਮੁਤਾਬਿਕ ਬਣਾਇਆ ਜਾਵੇਗਾ। ਤੇ ਜਦ ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਕੋਲ ਫਰਿਆਦ ਲੈ ਕੇ ਆਏ ਨੇ ਤੇ ਫਰਿਆਦ ਕਰਦੇ ਨੇ, ਹੇ ਦੁਨੀਆ ਦੇ ਮਾਲਕ, ਦੀਨ ਦੁਨੀਆ ਦੇ ਮਾਲਕ, ਹੁਣ ਤੂੰ ਹੀ ਸਾਡੀ ਰਾਖੀ ਕਰ ਸਕਦਾ ਹੈ। ਜਨੇਊ ਔਰੰਗਜ਼ੇਬ ਨੇ ਹੁਕਮ ਜਾਰੀ ਕੀਤਾ ਹੈ ਕਿ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾਵੇ। ਤੇ ਗੁਰੂ ਪਾਤਸ਼ਾਹ ਫਿਰ ਕੀ ਕਹਿੰਦੇ ਨੇ ਉਸ ਟਾਈਮ ਕਿ ਜਾ ਕੇ ਔਰੰਗਜ਼ੇਬ ਨੂੰ ਕਹੋ ਕਿ ਜੇ ਹਿੰਦ ਦਾ ਪੀਰ ਮੁਸਲਮਾਨ ਬਣ ਗਿਆ ਤੇ ਸਾਰੇ ਹਿੰਦੂ ਜਿਹੜੇ ਨੇ ਜਨੇਊ ਲਾਹ ਦੇਣਗੇ, ਮੁਸਲਮਾਨ ਬਣ ਜਾਣਗੇ। ਤੇ ਉਸ ਤੋਂ ਬਾਅਦ ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿੱਤਾ ਤੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਤੇ ਹੁਣ ਤੰਗ ਹੋ ਕੇ ਇਹ ਘਿਨੌਣੀਆਂ ਚਾਲਾਂ ਚੱਲ ਰਹੇ ਨੇ ਕਿ ਇਹ ਕਿਸੇ ਤਰੀਕੇ ਨਾਲ ਇਹ ਗ੍ਰੰਥ ਇਹਨਾਂ ਦੇ ਕੋਲੋਂ ਬੰਦ ਕਰਾਏ ਜਾਣ, ਇਹ ਗ੍ਰੰਥ ਇਹਨਾਂ ਦੇ ਕੋਲੋਂ ਖੋਹ ਲਿੱਤੇ ਜਾਵਣ, ਕਿ ਰੋਜ਼ ਤੇ ਸਾਡੇ ਸਿਰ ਦੇ ਉੱਤੇ ਇਹ ਨਾਰਾ ਲਾਉਂਦੇ ਨੇ, ਆਪਣਾ ਅਹਿਸਾਨ ਜਤਾਉਂਦੇ ਨੇ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਾ ਹੁੰਦੇ ਤਾਂ ਇਹ ਹਿੰਦੂ ਹਿੰਦੂ ਨਹੀਂ ਸੀ ਹੋਣੇ। ਤੇ ਸਾਧ ਸੰਗਤ ਜੀ, ਇਹ ਸਾਰੀਆਂ ਘਿਨੌਣੀਆਂ ਚਾਲਾਂ ਹੁਣ ਤੁਸੀਂ ਆਪ ਹੀ ਸਮਝ ਰਹੇ ਹੋ ਕਿ ਇਹ ਗੱਲ ਵੀ ਦੇਖੋ ਕਿਹੜੀ ਕਰਦੇ ਨੇ। ਫਿਰ ਕਹਿੰਦਾ ਇਹਨਾਂ ਦੀ ਮੱਤ ਦੇਖੋ, ਜਿਹੜੀ ਮੈਂ ਮੱਤ ਦੀ ਗੱਲ ਕਰਨ ਲੱਗੀ ਸੀ। ਗੁਰੂ ਪਾਤਸ਼ਾਹ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ, ਦਸ ਬਾਲਤਣ ਬੀਸ ਰਵਣ ਤੀਸਾ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ ਪਚਾਸੀ ਪਗ ਖਿਸੈ, ਸੱਠੀ ਕੇ ਬੁਢੇਪਾ ਆਵੈ। ਕੰਮ ਤੇ ਇਹਨਾਂ ਨੂੰ ਹੁਣ ਕੋਈ ਹੈ ਨੀਗਾ ਕਰਨ ਵਾਸਤੇ।
ਏਜੰਸੀਆਂ ਪੈਸੇ ਦੇ ਰਹੀਆਂ ਨੇ ਤੇ ਇਹ ਜਿਹੜਾ ਗੰਦ ਜਿੰਨਾ ਇਹਨਾਂ ਨੇ ਪਾਉਣਾ ਉਹ ਪਾਈ ਜਾਂਦੇ ਨੇ। ਚਾਲੀਸੀ ਪੁਰ ਹੋਏ ਪਚਾਸੀ ਪਗ ਖਿਸੈ ਸੱਠੀ ਕਾ ਬੁਢੇਪਾ ਆਵੈ। ਜਦੋਂ ਸੱਠ ਸਾਲ ਦਾ ਜਦੋਂ ਇਨਸਾਨ ਹੁੰਦਾ ਹੈ, ਜਿਹੜੇ ਗੁਰੂ ਤੋਂ ਹੀਣੇ ਮਨੁੱਖ ਹੁੰਦੇ ਨੇ, ਜਦੋਂ ਉਹਨਾਂ ਨੂੰ ਬੁਢੇਪਾ ਆਉਂਦਾ ਤਾਂ ਫਿਰ ਕੀ ਹੁੰਦਾ? ਸੱਤਰ ਕਾ ਮਤਹੀਣ ਅਸੀਹਾਂ ਕਾ ਵਿਵਹਾਰ ਨਾ ਪਾਵੈ। ਜਦੋਂ ਸੱਤਰ ਸਾਲਾਂ ਦਾ ਹੁੰਦਾ ਹੈ ਤਾਂ ਗੁਰੂ ਪਾਤਸ਼ਾਹ ਕਹਿੰਦੇ ਨੇ ਮਤਹੀਣ, ਅਕਲੋਂ ਹੀਣਾ ਹੋਣ ਲੱਗ ਪੈਂਦੇ ਨੇ ਇਹ ਲੋਕ। ਅੱਸੀਹਾਂ ਕਾ ਵਿਵਹਾਰ ਨਾ ਪਾਵੈ। ਜਦੋਂ ਅੱਸੀ ਸਾਲਾਂ ਦਾ ਹੁੰਦਾ, ਜਦੋਂ ਕੰਮ ਕਾਰ ਜੋਗੇ ਨਹੀਂ ਹੁੰਦਾ। ਨਵੈ ਕਾ ਸਹਿਜਾਸਣੀ ਮੂਲ ਨਾ ਜਾਣੈ ਆਪ ਬਲ। ਜਦੋਂ ਹੁਣ ਹਿੱਲਿਆ ਨਹੀਂ ਜਾਂਦਾ ਕੋਈ ਕੰਮ ਕਾਰ ਕਰਨ ਵਾਸਤੇ ਤਾਂ ਏਜੰਸੀਆਂ ਪੈਸੇ ਦੇ ਦਿੰਦੀਆਂ ਨੇ ਤੇ ਇਹ ਗੰਦ ਜਿਹੜਾ ਇਹਨਾਂ ਨੇ ਜਿੰਨਾ ਪਾਉਣਾ ਉਹ ਕੌਮ ਦੇ ਵਿੱਚ ਪਾ ਦਿੰਦੇ ਨੇ। ਤੇ ਇੱਕ ਹੋਰ ਮੈਂ ਤੁਹਾਨੂੰ ਦਿਲਚਸਪ ਗੱਲ ਦੱਸਣ ਦਾ ਯਤਨ ਕਰਾਂਗੀ। ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਜਦੋਂ ਚੋਰ ਕਿਸੇ ਦੇ ਘਰ ਚੋਰੀ ਕਰਨ ਦਾ ਯਤਨ ਕਰਦੇ ਸੀ, ਕੋਸ਼ਿਸ਼ ਕਰਦੇ ਸੀ, ਤਾਂ ਜਿਹੜੇ ਚੌਕੀਦਾਰ ਹੁੰਦੇ ਸੀ ਉਸ ਟਾਈਮ ਤੇ ਉਹ ਇੱਕ ਉੱਚੀ ਆਵਾਜ਼ ਦੇ ਵਿੱਚ ਨਾਰਾ ਲਾਉਂਦੇ ਸੀ ਵੀ ਜਾਗਦੇ ਰਹੋ, ਜਾਗਦੇ ਰਹੋ, ਚੋਰ ਨਾ ਕਿੱਥੇ ਵੜ ਜਾਣ ਤੁਹਾਡੇ ਘਰ। ਜਦੋਂ ਚੌਕੀਦਾਰ ਇਹ ਨਾਰਾ ਲਾਉਂਦਾ ਸੀ ਤੇ ਫਿਰ ਵੀ ਕਈ ਜਿਹੜੇ ਅਹ, ਲੋਕ ਹੁੰਦੇ ਸਨ ਉਹ ਸੋ ਜਾਂਦੇ ਸੀ। ਨਾਰਾ ਸੁਣਨ ਤੋਂ ਬਾਅਦ ਵੀ ਉਹ ਗਹਿਰੀ ਨੀਂਦ ਦੇ ਵਿੱਚ ਸੋ ਜਾਂਦੇ ਸੀ ਤੇ ਫਿਰ ਚੋਰ ਜਿਹੜੇ ਨੇ ਆਪਣੀ ਚੋਰੀ ਕਰਨ ਦੇ ਵਿੱਚ ਕਾਮਯਾਬ ਹੁੰਦੇ ਸੀ। ਪਰ ਹੁਣ ਸਾਧ ਸੰਗਤ ਜੀ ਸਿਲਸਿਲਾ ਜਿਹੜਾ ਨਾ ਬਦਲ ਗਿਆ, ਚੇਂਜ ਹੋ ਗਿਆ। ਹੁਣ ਜਿਨ੍ਹਾਂ ਨੇ ਚੋਰੀ ਕਰਨੀ ਹੁੰਦੀ ਹੈ ਨਾ, ਉਹ ਮਹੱਲੇ ਵਿੱਚ ਜਾ ਕੇ ਪਹਿਲਾਂ ਆਪ ਰੌਲਾ ਪਾਉਂਦੇ ਨੇ ਕਿ ਚੋਰ ਆ ਗਏ, ਚੋਰ ਆ ਗਏ, ਤੇ ਲੋਕ ਜਿਹੜੇ ਨੇ ਉਹ ਬਾਹਰ ਹੋ ਜਾਂਦੇ ਨੇ ਤੇ ਇਹ ਫਿਰ ਅੰਦਰ ਹੋ ਜਾਂਦੇ ਨੇ। ਤੇ ਇਹੀ ਹੁਣ ਸਾਡੇ ਨਾਲ ਹੋਇਆ। ਜਿੰਨੇ ਆਪਣੇ ਆਪ ਨੂੰ ਪ੍ਰੋਫੈਸਰ ਅਖਵਾਉਂਦੇ ਨੇ, ਵਿਦਵਾਨ ਅਖਵਾਉਂਦੇ ਨੇ, ਆਪਣੀ ਵੀਡੀਓ ਦੇ ਵਿੱਚ ਕਹਿੰਦਾ ਵੀ ਵਿਦਵਾਨ ਆ ਮੈਂ, ਤੇ ਗੱਲ ਸਹੀ ਹੈ, ਮੂਰਖਾਂ ਦੇ ਵਿਦਵਾਨ ਨੇ ਇਹ। ਮੂਰਖ ਪੈਦਾ ਕਰੀ ਜਾਂਦੇ ਨੇ, ਜੰਮੀ ਜਾਂਦੇ ਨੇ ਤੇ ਮੂਰਖਾਂ ਦੇ ਵਿਦਵਾਨ ਨੇ। ਜਿੰਨੇ ਇਹ ਵਿਦਵਾਨ ਨੇ ਅਖਵਾਉਂਦੇ ਨੇ ਆਪਣੇ ਆਪ ਨੂੰ, ਇਹ ਸਾਰੇ ਚੋਰ ਨੇ। ਇਹ ਉਹੀ ਚੋਰ ਦੁਸ਼ਟ ਹਰਨਾਕਸ ਵਰਗੇ, ਕੋਹੜੇ ਰਾਖਸ਼ਸ ਵਰਗੇ ਨੇ, ਜਿਹੜੇ ਕਿ ਅੱਜ ਪਗੜੀ ਬੰਨ੍ਹ ਕੇ ਤੇ ਸਾਡੇ ਵਿੱਚ ਜਿਹੜੇ ਨੇ ਇਹ ਸ਼ੰਕੇ ਪਵਾ ਰਹੇ ਨੇ, ਆਸਤਿਕ ਲੋਕਾਂ ਨੂੰ ਨਾਸਤਿਕ ਬਣਾ ਰਹੇ ਨੇ, ਧਰਮ ਤੋਂ ਵਿਸ਼ਵਾਸ ਉਠਵਾ ਰਹੇ ਨੇ। ਤੇ ਬਾਕੀ ਜ਼ਿੰਮੇਵਾਰੀ ਥੋੜੀ ਸਾਡੀ ਆਪਣੀ ਵੀ ਹੈ ਕਿ ਅਸੀਂ ਇਹਨਾਂ ਨੂੰ ਕਿੰਨਾ ਕੁ ਕਾਮਯਾਬ ਹੋਣ ਦੇਣਾ ਇਹਨਾਂ ਦੇ ਇਹ ਚੋਰੀਆਂ ਦੇ ਵਿੱਚ, ਜਿਹੜੇ ਖਜ਼ਾਨਾ ਇਹ ਲੁੱਟਣਾ ਚਾਹੁੰਦੇ ਨੇ ਸਾਡੇ ਕੋਲੋਂ, ਕਿੰਨਾ ਕੁ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ, ਉਹ ਸਾਡੇ ਉੱਤੇ ਹੈ। ਜੇ ਸੁੱਤੇ ਰਹਿ ਗਏ ਖਾਲਸਾ ਜੀ, ਮੈਂ ਪਹਿਲਾਂ ਹੀ ਅਰਜ਼ ਕਰਕੇ ਹਟੀ ਹਾਂ, ਕੱਲ ਨੂੰ ਨਹੀਂ ਅੱਜ ਹੀ, ਹੁਣੇ ਹੀ ਇਹ ਸਾਰੇ ਗ੍ਰੰਥਾਂ ਦੇ ਉੱਤੇ ਲਕੀਰਾਂ ਫੇਰ ਕੇ ਤੇ ਸਾਨੂੰ ਕਿਰਪਾਨਾਂ ਲਵਾ ਕੇ, ਪੰਜ ਕਕਾਰ ਲਵਾ ਕੇ ਤੇ ਸਾਨੂੰ ਜਨੇਊ ਬਣਾਉਣਾ ਚਾਹੁੰਦੇ ਨੇ। ਤੇ ਕਿੰਨਾ ਕੁ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ। ਨਿਰਾ ਮਾਲਾ ਫੜਨ ਦੇ ਨਾਲ ਪਹਿਲਾਂ ਵੀ ਕਿਹਾ ਸੀ ਕਿ ਧਰਮ ਨਹੀਂ ਬਚਾਇਆ ਜਾ ਸਕਦਾ, ਤੇ ਨਿਰਾ ਕਿਰਪਾਨ ਫੜਨ ਦੇ ਨਾਲ ਵੀ ਨਹੀਂ, ਭਗਤੀ ਤੇ ਸ਼ਕਤੀ ਦੋਨੋਂ ਚਾਹੀਦੀਆਂ ਨੇ। ਸੰਤ ਬਾਬਾ ਜਰਨੈਲ ਸਿੰਘ ਜੀ ਕੋਲ ਭਗਤੀ ਤੇ ਸ਼ਕਤੀ ਦੋਨੋਂ ਸੀ, ਤਾਂ ਹੀ ਉਸ ਟਾਈਮ ਨਹੀਂ ਇਹਨਾਂ ਵਰਗੇ ਕੋਈ ਬੋਲੇ। ਉਸ ਟਾਈਮ ਜੇ ਹਿੰਮਤ ਇਹਨਾਂ ਦੀ ਪੈਂਦੀ ਤਾਂ ਉਸ ਟਾਈਮ ਬੋਲ ਕੇ ਦਿਖਾਉਂਦੇ।
ਸਾਡੇ ਵਿੱਚੋਂ ਕਹਿੰਦੇ ਕਹਾਉਂਦਿਆਂ ਦੀ ਦੀਆਂ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਪ੍ਰਚਾਰਕ ਨੇ, ਉਹਨਾਂ ਦੀ ਵੀ ਜ਼ਮੀਰਾਂ ਮਰ ਚੁੱਕੀਆਂ ਨੇ, ਦੇਖਣ ਦੇ ਬਾਵਜੂਦ ਵੀ ਸਭ ਕੁਝ ਅਣਡਿੱਠ ਕਰ ਰਹੇ ਨੇ। ਮੈਂ ਕਈ ਵਾਰੀ ਦੱਸਦੀ ਹੁੰਨੀ ਆ ਵੀ ਪੰਥ ਦਾ ਦਰਦ ਨਹੀਂ ਸਾਡੇ ਵਿੱਚ ਹੈਗਾ। ਜੇ ਪੰਥ ਦਾ ਦਰਦ ਹੋਵੇ, ਕੌਮ ਦਾ ਦਰਦ ਹੋਵੇ, ਤੇ ਇਹਨਾਂ ਵਰਗੇ ਕੂਕਰਾਂ ਨੂੰ ਕੌਣ ਪੁੱਛਦਾ, ਕੌਣ ਸੁਣਦਾ ਇਹਨਾਂ ਵਰਗੇ ਕੂਕਰਾਂ ਨੂੰ? ਸਾਡੇ ਵਿੱਚ ਪੰਥ ਦਾ ਦਰਦ ਖਤਮ ਹੋ ਗਿਆ। ਜੇ ਇਹੀ ਹਮਲਾ ਸਾਡੇ ਆਪਣੇ ਘਰ ਦੇ ਵਿੱਚ ਆ ਕੇ ਕੋਈ ਸਾਡੀ ਪਿਓ ਦੀ ਪੱਗ ਨੂੰ ਜਾਂ ਸਾਡੀ ਮਾਤਾ ਦੀ ਚੁੰਨੀ ਨੂੰ ਖਿੱਚਣ ਦੀ ਕੋਸ਼ਿਸ਼ ਕਰਦਾ, ਤੇ ਆਪਾਂ ਉਦੋਂ ਚੁੱਪ ਨਹੀਂ ਸੀਗੇ ਬਹਿਣਾ, ਆਪਾਂ ਉਸੇ ਟਾਈਮ ਉਹਦੇ ਤੇ ਅਟੈਕ ਕਰਨਾ ਸੀ, ਉਹਨੂੰ ਸਹੀ ਸਬਕ ਸਿਖਾਉਣਾ ਸੀ, ਪੁਲਿਸ ਦੇ ਵਿੱਚ ਜਾ ਕੇ ਰਿਪੋਰਟ ਕਰਨੀ ਸੀ, ਹਰ ਉਹ ਕੰਮ ਕਰਨਾ ਸੀ ਜਿਹੜੇ ਉਹਦੇ ਖਿਲਾਫ ਉਹਨੂੰ ਸਜ਼ਾ ਦਿੱਤੀ ਜਾ ਸਕੇ ਉਸ ਕੰਮ ਦੀ। ਪਰ ਅੱਜ ਸਾਨੂੰ ਕੋਈ ਫਰਕ ਹੀ ਨਹੀਂ ਹੈ, ਦੇਖ ਕੇ ਅਣਡਿੱਠ ਕਰ ਰਹੇ ਹਾਂ। ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਇੰਨਾ ਗੰਦ ਪੈ ਰਿਹਾ, ਪਰ ਫਿਰ ਵੀ ਆਪਾਂ ਉਹਨਾਂ ਦਾ ਸਾਥ ਦੇ ਰਹੇ ਹਾਂ। ਤਾਂ ਇਹ ਮਰੀਆਂ ਜ਼ਮੀਰਾਂ ਦੀ ਨਿਸ਼ਾਨੀਆਂ ਨੇ, ਇਹ ਜਾਗਦੀ ਜ਼ਮੀਰਾਂ ਦੀ ਨਿਸ਼ਾਨੀਆਂ ਨਹੀਂ ਹੈਗੀਆਂ। ਜਾਗਦੀ ਜ਼ਮੀਰਾਂ ਦੀ ਨਿਸ਼ਾਨੀਆਂ ਹੁੰਦੀਆਂ ਨੇ, ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟਾ ਸੰਗ ਕਰੇ ਕਿਰਪਾਨ। ਇਹਨਾਂ ਲੋਕਾਂ ਨੂੰ ਤੇ ਰੱਬ ਭੁੱਲ ਗਿਆ। ਇਹਨਾਂ ਨੇ ਲੱਗਦਾ ਕਿ ਇਹਨਾਂ ਨੇ ਕਦੇ ਮਰਨਾ ਹੀ ਨਹੀਂ ਹੈ, ਇਹਨਾਂ ਨੂੰ ਲੱਗਦਾ ਕਿ ਇਹਨਾਂ ਨੂੰ ਕਦੇ ਮੌਤ ਹੀ ਨਹੀਂ ਆਉਣੀ ਹੈ। ਨਾਸਤਿਕ ਲੋਕ ਨੇ, ਹੌਲੀ ਹੌਲੀ ਇਹਨਾਂ ਦਾ ਚਿਹਰਾ ਤੁਹਾਡੇ ਸਾਹਮਣੇ ਆ ਰਿਹਾ ਹੈ ਤੇ ਹੌਲੀ ਹੌਲੀ ਆ ਜਾਏਗਾ। ਪਹਿਲਾਂ ਹਮਲਾ ਦਸਮ ਗ੍ਰੰਥ ਤੇ, ਸਭ ਤੋਂ ਪਹਿਲਾਂ ਦਸਮ ਗ੍ਰੰਥ ਤੇ ਜਦੋਂ ਇਹਨਾਂ ਨੇ ਹਮਲਾ ਕੀਤਾ ਤਾਂ ਉਹਦਾ ਬੇਸ ਸਿਰਫ ਝੂਠ ਸੀ। ਫਿਰ ਇਹ ਸਰਬਲੋਹ ਗ੍ਰੰਥ ਵੱਲ ਚਲੇ ਗਏ, ਉਹਦਾ ਬੇਸ ਸਿਰਫ ਝੂਠ ਸੀ। ਫਿਰ ਘੁੰਮ ਘੁਮਾ ਕੇ ਗੁਰੂ ਗ੍ਰੰਥ ਸਾਹਿਬ ਵੱਲ ਆਏ, ਭੱਟਾਂ ਦੀਆਂ ਬਾਣੀਆਂ ਤੇ ਆਏ, ਭਗਤਾਂ ਦੀਆਂ ਬਾਣੀਆਂ ਤੇ ਆਏ, ਭਾਈ ਗੁਰਦਾਸ ਤੇ ਫਿਰ ਚਲੇ ਗਏ ਘੁੰਮ ਘੁਮਾ ਕੇ, ਉਹਦਾ ਬੇਸ ਵੀ ਝੂਠ ਸੀ। ਇਹ ਆਪੇ ਹੁਣ ਹਿਸਾਬ ਲਾ ਲਾਉਣ ਵਾਲੇ ਸਮਝ ਰਹੇ ਆ ਮੇਰੇ ਵੀਰ ਤੇ ਮੇਰੇ ਭੈਣਾਂ ਜਿਹੜੀਆਂ ਨੇ ਕਿ ਇਹ ਚਾਹੁੰਦੇ ਕੀ ਨੇ, ਅਖੀਰ ਇਹਨਾਂ ਦਾ ਮਕਸਦ ਕੀ ਹੈ। ਵੱਧ ਤੋਂ ਵੱਧ ਆਪਾਂ ਕੀ ਕਰ ਸਕਦੇ ਹਾਂ, ਇਹਨਾਂ ਤੋਂ ਸਟੇਜਾਂ ਖੋਹ ਸਕਦੇ ਹਾਂ। ਹੁਣ ਦਲਗੀਰ ਦੇ ਬਿਆਨ ਦੇ ਵਿੱਚ ਉਹ ਕਹਿੰਦਾ ਮੈਂ ਪੰਜੀ ਸਾਲ ਹੋ ਗਏ ਮੈਨੂੰ, ਮੈਂ ਕਿਸੇ ਗੁਰਦੁਆਰੇ ਦੀ ਸਟੇਜ ਤੇ ਜਾ ਕੇ ਕੋਈ ਲੈਕਚਰ, ਕੋਈ ਕਥਾ ਨਹੀਂ ਕੀਤੀ। ਤੇ ਕੌਣ ਇਹਨੂੰ ਦੱਸੇ ਵੀ ਤੈਨੂੰ ਕਥਾ ਕੋਈ ਕਰਨ ਦੇਗਾ ਕਿਸੇ ਗੁਰਦੁਆਰੇ ਦੇ ਵਿੱਚ ਤਾਂ ਹੀ ਤੂੰ ਕਰੇਂਗਾ, ਛਿੱਤਰ ਤਾਂ ਤੈਨੂੰ ਹਰ ਕਿੱਥੋਂ ਪੈਂਦੇ ਰਹੇ ਆ। ਪੰਥ ਪ੍ਰੀਤ ਦੇ ਉੱਤੇ ਜਰਮਨ ਦੇ ਵਿੱਚ ਗਮਲਿਆਂ ਦੀ ਵਰਖਾ ਹੋਈ ਹੈ। ਝੂਠ ਦਾ ਇਹੀ ਹਾਲ ਹੁੰਦਾ ਹੈ। ਹਾਂਜੀ, ਘੱਗੇ ਦੇ ਉੱਤੇ ਘੱਗੇ ਦਾ ਨੱਕ ਸਿੰਘਾਂ ਨੇ ਤੋੜਿਆ ਤੇ ਹੁਣ ਹਿਸਾਬ ਆਪਣਾ ਲਾ ਲੈ ਵੀ ਤੇਰਾ ਤੇਰੇ ਪੁਤਲੇ ਫੂਕੇ ਗਏ ਸੀ, ਵੀ ਤੇਰਾ ਕੀ ਹਿਸਾਬ ਹੋਣਾ, ਹਾਲ ਤੇਰਾ ਕੀ ਹੋਣਾ ਹੁਣ। ਢੱਡਰੀਆਂ ਵਾਲਾ ਸਟੇਜ ਤੇ ਚੀਕਾਂ ਮਾਰ ਕੇ ਕਹਿੰਦਾ ਸੀ ਮੇਰੇ ਅੰਦਰ ਗਲਤੀ ਦੱਸੋ, ਮੇਰੇ ਅੰਦਰ ਗਲਤੀ ਦੱਸੋ। ਸੋ ਇਹ ਜਿਹੜੀ ਮੱਤ ਜਿਹੜਾ ਨਾ ਪ੍ਰਮਾਤਮਾ ਆਪ ਮਾਰਦਾ ਹੈ, ਕੋਈ ਕਿਸੇ ਦਾ ਕੋਈ ਨੁਕਸਾਨ ਹਜੇ ਤੱਕ ਕੁਛ ਕੀਤਾ ਹੀ ਨਹੀਂ, ਪਰਮਾਤਮਾ ਆਪ ਕਰਾ ਰਿਹਾ ਹੈ। ਨਿੰਦਕਾਂ ਦੇ ਮੁਖ ਕਾਲੇ ਧੁਰੋਂ ਦਰਗਾਹੋਂ ਲਿਖੇ ਹੋ ਰਹੇ ਨੇ। ਨਿੰਦਕ ਕਾ ਮੁਖ ਕਾਲਾ ਕੀਆ।
ਤੁਹਾਨੂੰ ਕਿੱਥੋਂ ਢੋਈ ਨਹੀਂ ਮਿਲਣੀ, ਨਾ ਤੁਹਾਨੂੰ ਇਸ ਸੰਸਾਰ ਦੇ ਵਿੱਚ ਢੋਈ ਮਿਲਣੀ ਹੈ ਤੇ ਨਾ ਹੀ ਉਸ ਪਰਲੋਕ ਦੇ ਵਿੱਚ ਤੁਹਾਨੂੰ ਢੋਈ ਮਿਲਣੀ ਹੈ। ਗੁਰੂ ਘਰ ਗੁਰੂ ਘਰ ਦੇ ਨਾਲ ਮੱਥਾ ਲਾਉਣ ਲੱਗੇ ਜੇ ਆਪਣੇ ਮੱਥੇ ਭੰਨਵਾਓਗੇ, ਗੁਰੂ ਘਰ ਦਾ ਕੁਛ ਨਹੀਂ ਜਾਣਾ। ਇੱਥੇ ਔਰੰਗਜ਼ੇਬ ਵਰਗੇ, ਜਹਾਂਗੀਰ ਵਰਗੇ, ਗੰਗੂ ਵਰਗੇ ਖੇ ਨਾਲ ਖੇ ਹੋ ਗਏ ਨੇ, ਕੋਈ ਨਹੀਂ ਉਹਨਾਂ ਨੂੰ ਅੱਜ ਪੁੱਛਦਾ। ਤੇ ਤੁਹਾਡੇ ਵਰਗੇ ਵੀ ਜਿੰਨੇ ਆਏ ਨੇ ਉਹਨਾਂ ਨੇ ਚੱਲ ਜਾਣਾ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਤੁਹਾਡਾ ਨਾਮ ਕਿਸੇ ਨੇ ਨਹੀਂ ਚੇਤੇ ਰੱਖਣਾ। ਫਿਰ ਜਿਹੜੀ ਗੰਗੂ ਦੀ ਗੱਲ ਕਰਦਾ ਹੈ, ਅੱਛਾ ਜੀ, ਕਹਿੰਦਾ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਨੇ ਨਹੀਂ ਫੜਾਇਆ, ਬਾਬਾ ਹਰਨਾਮ ਸਿੰਘ ਜੀ ਦੇ ਵੱਡੇ ਵਡੇਰੇ ਜਿਹੜੇ ਨੇ ਉਹਨਾਂ ਨੇ ਫੜਾਇਆ। ਇਹਨਾਂ ਨੂੰ ਕੋਈ ਪੁੱਛੇ ਤੂੰ ਇੰਨੇ ਠੋਕ ਕੇ ਇਹ ਗੱਲ ਕਹਿ ਰਿਹਾ, ਤੂੰ ਉੱਥੇ ਸੀ ਉਸ ਟਾਈਮ? ਇਤਿਹਾਸ ਵਿੱਚ ਜਿਹੜਾ ਜ਼ਿਕਰ ਆ ਰਿਹਾ, ਮਹਾਨ ਕੋਸ਼ ਦੇ ਵਿੱਚ ਸਾਫ਼-ਸਾਫ਼ ਉੱਥੇ ਲਿਖਿਆ ਹੋਇਆ, ਤੂੰ ਕਦੇ ਮਹਾਨ ਕੋਸ਼ ਨਹੀਂ ਪੜ੍ਹਿਆ। ਤੂੰ ਗਿਆਨੀ ਗਿਆਨ ਸਿੰਘ ਜੀ ਦੀ ਗੱਲ ਕਰਦਾ, ਗਿਆਨੀ ਗਿਆਨ ਸਿੰਘ ਨੇ ਆਪਣੀ ਕਲਮ ਦੇ ਨਾਲ ਲਿਖਿਆ। ਰਤਨ ਸਿੰਘ ਭੰਗੂ ਦੀ ਗੱਲ ਕਰਦਾ, ਉਹਨਾਂ ਦੇ ਵਿੱਚ ਵੀ ਜ਼ਿਕਰ ਆ ਰਿਹਾ ਹੈ। ਸੋ ਬੇਸ ਇਹਨਾਂ ਦਾ ਖਾਲਸਾ ਜੀ ਸਿਰਫ ਝੂਠ ਹੈ, ਝੂਠ ਬੋਲ ਰਹੇ ਨੇ, ਕਿਉਂਕਿ ਸਿੱਖੀ ਦੀ ਉਸਾਰੀ ਨਹੀਂ ਇਹ ਦੇਖ ਸਕਦੇ। ਬਾਬਾ ਹਰਨਾਮ ਸਿੰਘ ਜੀ ਦਾ ਜ਼ਿਕਰ ਕਿਉਂ ਕੀਤਾ, ਕਿਉਂ ਉਹਨਾਂ ਦੇ ਪਿੱਛੇ ਪੈ ਗਏ ਨੇ? ਕਿਉਂਕਿ ਸਾਰਾ ਸਿੱਖ ਕੌਮ ਦਾ ਜਿੰਨਾ ਹੁਣ ਜਿੰਨੀ ਵੀ ਤਰੱਕੀ ਹੋ ਰਹੀ ਹੈ ਸਿੱਖ ਕੌਮ ਦੀ, ਬਾਬਾ ਹਰਨਾਮ ਸਿੰਘ ਜੀ ਕਰਕੇ ਹੋ ਰਹੀ ਹੈ। ਬਾਬਾ ਬੰਤਾ ਸਿੰਘ ਜੀ ਵਰਗੇ ਪ੍ਰਚਾਰਕ ਜਿਹੜੇ ਨੇ ਬਾਬਾ ਹਰਨਾਮ ਸਿੰਘ ਜੀ ਦੀ ਮਿਹਨਤ ਦੇ ਨਾਲ ਬਣ ਰਹੇ ਨੇ। ਸੋ ਨਿਸ਼ਾਨਾ, ਟਾਰਗੇਟ ਹੁਣ ਇਹਨਾਂ ਦਾ ਉੱਥੇ ਹੀ ਹੈ ਕਿ ਜਿੱਥੋਂ ਇਹਨਾਂ ਦੀ ਉਸਾਰੀ ਹੋ ਰਹੀ ਹੈ ਉਸ ਚੀਜ਼ ਨੂੰ ਖਤਮ ਕੀਤਾ ਜਾਵੇ। ਤੇ ਮੇਰੀ ਬੇਨਤੀ ਸਾਧ ਸੰਗਤ ਜੀ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਹੈ ਕਿ ਜਿੰਨਾ ਆਪਾਂ ਆਪਣਾ ਆਪਣਾ ਯੋਗਦਾਨ ਪਾ ਸਕਦੇ ਹਾਂ ਇਹਨਾਂ ਨਿੰਦਕਾਂ ਦੇ ਮੂੰਹ ਬੰਦ ਕਰਾਉਣ ਵਾਸਤੇ ਜ਼ਰੂਰ ਪਾਈਏ। ਸਾਨੂੰ ਇਤਿਹਾਸ ਬਾਰੇ ਕੁਝ ਪਤਾ ਹੈ, ਨਹੀਂ ਪਤਾ, ਗੁਰਬਾਣੀ ਬਾਰੇ ਕੁਝ ਪਤਾ ਹੈ, ਨਹੀਂ ਪਤਾ, ਪਰ ਇੰਨਾ ਪਤਾ ਹੈ ਕਿ ਇਹ ਕੰਮ ਗਲਤ ਹੋ ਰਿਹਾ ਤੇ ਇਹ ਸਹੀ ਹੋ ਰਿਹਾ, ਤੇ ਆਪਣਾ ਯੋਗਦਾਨ ਉਸ ਕੰਮ ਦੇ ਵਿੱਚ ਜ਼ਰੂਰ ਪਾਉਣਾ ਹੈ, ਕਿਉਂਕਿ ਤੁਹਾਡੀ ਘਾਲੀ ਹੋਈ ਚੀਜ਼ ਜਿਹੜੀ ਹੈ ਬਿਰਥੀ ਨਹੀਂ ਜਾਏਗੀ, ਉਹਨੂੰ ਫਲ ਜ਼ਰੂਰ ਲੱਗਣਗੇ। ਨਾਲੇ ਇਹਨਾਂ ਦਾ ਜਿੰਨਾ ਮਰਜ਼ੀ ਆਪਣੀ ਘਿਨੌਣੀਆਂ ਚਾਲਾਂ ਚੱਲਣ, ਗੁਰੂ ਪਾਤਸ਼ਾਹ ਦੇ ਆਉਣ ਵਾਲੇ ਸਮੇਂ ਦੇ ਬਾਰੇ ਦੱਸ ਹੀ ਦਿੱਤਾ ਸੀ। ਗੁਰੂ ਪਾਤਸ਼ਾਹ ਦਾ ਬਚਨ ਹੈ, ਅਕ੍ਰਿਤ ਕ੍ਰਿਤ ਕਾਰਨੋ ਅਨਿਤ ਨਿਤ ਹੋਹਿੰਗੇ, ਤਿਆਗ ਧਰਮਣੋ ਤ੍ਰਿਅੰਕੁ ਨਾਰ ਸਾਧ ਜੋਹਿੰਗੇ। ਇਹ ਧਰਮੀ ਪਹਿਰਾਵੇ ਦੇ ਵਿੱਚ ਕਿ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋਲੀਨ। ਕਿ ਲੋਕਾਂ ਨੂੰ ਭੇਖ ਦਿਖਾ ਕੇ ਆਪਣੇ ਵਸ ਦੇ ਵਿੱਚ ਕਰਦੇ ਨੇ। ਭੇਖ ਦਿਖਾਏ ਲੋਗਨ ਕੋ ਬਸਕੀ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸਕੀਨ, ਜਗਤ ਨੂੰ ਭੇਖ ਦਿਖਾਉਂਦੇ ਨੇ, ਲੋਕਾਂ ਨੂੰ ਆਪਣੇ ਵਸ ਕਰਦੇ ਨੇ ਕਿ ਧਰਮ ਦਾ ਦਾਅਵਾ ਕਰਦੇ ਨੇ ਕਿ ਆਪਾਂ ਧਰਮੀ ਆ, ਪਰ ਮਹਾਰਾਜ ਕਹਿੰਦੇ ਸੱਚ ਜਾਣਿਓ ਅੰਤ ਕਾਲ ਦੇ ਵਿੱਚ ਇਹਨਾਂ ਦਾ ਵਾਸਾ ਨਰਕ ਦੇ ਵਿੱਚ ਹੋਵੇਗਾ। ਅਕ੍ਰਿਤ ਕ੍ਰਿਤ ਕਾਰਨੋ, ਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜੀ ਕ੍ਰਿਤ ਨਹੀਂ ਹੋਣੀ ਚਾਹੀਦੀ, ਕਲਯੁਗ ਦਾ ਐਸਾ ਦੌਰ ਆਏਗਾ, ਐਸਾ ਭਿਆਨਕ ਸਮਾਂ ਆਏਗਾ, ਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਕ੍ਰਿਤ ਹੋਇਆ ਕਰੇਗੀ। ਅਨਿਤ ਨਿਤ ਹੋਏਗੇ, ਤੇ ਇਹ ਇੱਕ ਦਿਨ ਦਾ ਕੰਮ ਨਹੀਂ ਹੈ ਕਿ ਇੱਕ ਦਿਨ ਹੋਏਗੀ, ਇਹ ਰੋਜ਼ ਹੋਏਗੀ। ਤਿਆਗ ਧਰਮਣੋ ਤ੍ਰਿਅੰਕੁ ਨਾਰ ਸਾਧ ਜੋਹਿੰਗੇ।
ਇਹ ਜਿਹੜੇ ਆਪਣੇ ਆਪ ਨੂੰ ਸਾਧੂ ਅਖਵਾਉਂਦੇ ਨੇ, ਇਹ ਸਾਧੂ ਸਾਧੂ ਨਹੀਂ ਹੋਣਗੇ, ਦੁਸ਼ਟ ਹੋਣਗੇ। ਆਪਣੇ ਆਪ ਨੂੰ ਜਿਹੜੇ ਪ੍ਰੋਫੈਸਰ ਅਖਵਾਉਂਦੇ ਨੇ, ਇਹ ਦੁਸ਼ਟ ਹੋਣਗੇ। ਧਰਮ ਦਾ ਪਹਿਰਾਵਾ ਪਾ ਕੇ ਹਰ ਉਹ ਗਲਤ ਕੰਮ ਕਰਨਗੇ ਜਿਹੜੇ ਨਹੀਂ ਕਰਨੇ ਚਾਹੀਦੇ ਸੀ। ਅਨੈਤਿਕਤਾ ਰੋਜ਼ ਹੋਵੇਗੀ ਤੇ ਹੈਰਾਨੀ ਵਾਲੀ ਗੱਲ ਹੋਵੇਗੀ ਕਿ ਇਸ ਅਨੈਤਿਕਤਾ ਨੂੰ ਲੋਕ ਪੂਜਣਗੇ ਜਿਹੜਾ ਕਿ ਅੱਜ ਇਹ ਪੂਜਿਆ ਜਾ ਰਿਹਾ। ਪਰ ਮੈਂ ਮੈਂ ਅੱਜ ਵੀ ਇੱਕ ਵੀਰ ਦੇ ਨਾਲ ਗੱਲ ਕਰਦੀ ਸੀ, ਕਹਿੰਦਾ ਭੈਣ ਜੀ ਕੀ ਹੋ ਰਿਹਾ ਸਾਡੀ ਕੌਮ ਦੇ ਵਿੱਚ? ਮੈਂ ਕਿਹਾ ਵੀਰ ਜੀ, ਇਹ ਝੂਠ ਦਾ ਚਾਨਣ, ਝੂਠ ਦਾ ਜਿਹੜਾ ਪਰਦਾ ਹੈ ਨਾ, ਇਹ ਥੋੜੀ ਦੇਰ ਲਈ ਹੁੰਦਾ ਹੈ। ਰਾਤ ਆਉਂਦੀ ਹੈ ਝੂਠ ਦੀ, ਫਿਰ ਸਵੇਰੇ ਸਵੇਰ ਫਿਰ ਸਵੇਰ ਹੋ ਜਾਂਦੀ ਹੈ, ਸੱਚ ਦਾ ਚਾਨਣਾ ਹੋ ਜਾਂਦਾ। ਸੋ ਇਹ ਥੋੜਾ ਚਿਰ ਲਈ ਹੁੰਦਾ ਹੈ। ਜਿੱਤ ਹਮੇਸ਼ਾ ਸੱਚਾਈ ਦੀ ਹੁੰਦੀ ਆਈ ਹੈ ਤੇ ਸੱਚਾਈ ਦੀ ਹੁੰਦੀ ਰਹੇਗੀ। ਇਹਨਾਂ ਦੇ ਬਾਰੇ ਤਾਂ ਗੁਰੂ ਪਾਤਸ਼ਾਹ ਨੇ ਇੱਕ ਹੋਰ ਵੀ ਗੱਲ ਕਹੀ ਸੀ, ਲਹੈ ਨਾ ਅਰਥੰ ਕਹੈ ਅਨਰਥੰ, ਬਚਨ ਨਾ ਸਾਚੇ ਮਤ ਕੇ ਕਾਚੇ, ਦੇਖੀਏ ਤੇ ਜੇ ਧਰਮੀ ਤੇ ਭਏ ਅਕਰਮੀ, ਤਦਪ ਕਹਾਤ ਮਹਾਮਤ। ਜਿਹੜੇ ਦੇਖਣ ਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਨੇ ਧਰਮੀ ਹੋਣਗੇ ਪਰ ਕਰਮਹੀਣ ਹੋਣਗੇ। ਧਰਮ ਵਾਲੇ ਕੋਈ ਕਰਮ ਨਹੀਂ ਹੋਣਗੇ ਉਹਨਾਂ ਵਿੱਚ। ਗੱਲੀ ਜੋਗ ਨਾ ਹੋਈ ਬਾਤਨ ਹੀ ਅਸਮਾਨ ਗਿਰਾਵੈ। ਆਪਣੇ ਆਪ ਨੂੰ ਇਹ ਵਿਦਵਾਨ ਅਖਵਾਉਂਦੇ ਨੇ, ਗੱਲਾਂ ਨਾਲ ਅਸਮਾਨ ਨੂੰ ਗਿਰਾਣਾ ਕਰਦੇ ਨੇ। ਤਦਪ ਕਹਾਤ ਮਹਾਮਤ, ਆਪਣੇ ਆਪ ਨੂੰ ਗਿਆਨੀ ਅਖਵਾਉਂਦੇ ਨੇ, ਪ੍ਰੋਫੈਸਰ ਅਖਵਾਉਂਦੇ ਨੇ, ਮਹਾਪੁਰਖ ਅਖਵਾਉਣਗੇ, ਪਰ ਕਰਮ ਜਿਹੜੇ ਕਹਿੰਦੇ ਇਹਨਾਂ ਦੇ ਅਧਰਮੀਆਂ ਵਾਲੇ ਹੋਣਗੇ। ਦੂਜੀ ਗੱਲ, ਇਹਨਾਂ ਨੂੰ ਆਪਾਂ ਸਿੱਖ ਤੇ ਮੰਨਦੇ ਹੀ ਨਹੀਂ ਹੈਗੇ। ਇਹ ਜਿੰਨਾ ਮਰਜ਼ੀ ਬੋਲੀ ਜਾਣ, ਕਿਰਪਾਨ ਪਾਉਣ ਦੇ ਨਾਲ ਪਤਾ ਨਹੀਂ ਉਹ ਵੀ ਪਾਉਂਦੇ ਆ ਨਹੀਂ ਪਾਉਂਦੇ, ਡੇਢ ਇੰਚੀ ਜਿਹੜੀ ਹੈਗੀ ਆ ਉਹ ਕਿੱਲੀ ਤੇ ਟੰਗ ਦਿੱਤੇ ਟੰਗ ਦਿੰਦੇ ਹੁੰਦੇ ਆ। ਕਿਰਪਾਨ ਪਾਉਣ ਦੇ ਨਾਲ ਤੇ ਦਸਤਾਰ ਬੰਨਣ ਦੇ ਨਾਲ ਤੇ ਦਾੜਾ ਰੱਖਣ ਦੇ ਨਾਲ ਕੋਈ ਸਿੱਖੀ ਨਹੀਂ ਆ ਜਾਂਦੀ। ਗੁਰੂ ਸਤਿਗੁਰ ਕਾ ਜੋ ਸਿੱਖ ਅਖਾਵੈ, ਭਲਕੈ ਉਠ ਹਰ ਨਾਮ ਧਿਆਵੈ। ਸੋ ਮੈਨੂੰ ਨਹੀਂ ਲੱਗਦਾ ਇਹੋ ਜਿਹੀ ਕੋਈ ਵੀ ਗੱਲਾਂ ਹੋਣਗੀਆਂ ਇਹਨਾਂ ਦੇ ਵਿੱਚ। ਨਾ ਇਹ ਪਰਮਾਤਮਾ ਨੂੰ, ਪਰਮਾਤਮਾ ਤਾਂ ਭੁੱਲ ਹੀ ਗਿਆ ਇਹਨਾਂ ਨੂੰ ਨਾ, ਇਹ ਆਪਣੇ ਆਪ ਨੂੰ ਰੱਬ ਹਰਨਾਕਸ ਵਾਲਾ ਕੰਮ ਇਹਨਾਂ ਨੇ ਕੀਤਾ। ਹੁਣ ਜਿਨ੍ਹਾਂ ਨੂੰ ਗੁਰਬਾਣੀ ਦੀ ਸੋਝੀ ਨਹੀਂ, ਮੈਂ ਤਾਂ ਕਹਿੰਦੀ ਉਹਨਾਂ ਨੂੰ ਸਿੱਖ ਅਖਵਾਉਣ ਦਾ ਕੋਈ ਹੱਕ ਨਹੀਂ ਹੈ। ਦੂਜੀ ਗੱਲ, ਇਤਿਹਾਸ ਨੂੰ ਇਹ ਨਹੀਂ ਮੰਨਦੇ, ਨਾ ਇਹ ਮੰਨਦੇ ਆ ਦਸਮ ਗ੍ਰੰਥ ਨੂੰ, ਨਾ ਇਹ ਮੰਨਦੇ ਆ ਸਰਬਲੋਹ ਗ੍ਰੰਥ ਨੂੰ, ਨਾ ਇਹ ਮੰਨਦੇ ਆ ਗੁਰੂ ਗ੍ਰੰਥ ਨੂੰ। ਇਹ ਵੀ ਸੁਣ ਲਿਓ, ਕਿਉਂਕਿ ਨਿਸ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਆ, ਬਾਕੀ ਤਾਂ ਸਾਰੇ ਮੋਹਰੇ ਬਣਾਏ ਹੋਏ ਨੇ ਇਹਨਾਂ ਨੇ। ਤੋੜਨਾ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਚਾਹੁੰਦੇ ਆ। ਆਸਥਾ ਟੁੱਟੇਗੀ, ਸ਼ਰਧਾ ਟੁੱਟੇਗੀ ਤੇ ਇਸੇ ਆਪੇ ਹੀ ਖਤਮ ਹੋ ਜਾਣਗੇ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਿਓ ਸਾਧ ਸੰਗਤ ਜੀ, ਕਿਉਂਕਿ ਵੀਡੀਓ ਕਾਫੀ ਲੰਮੀ ਹੋ ਜਾਂਦੀ ਹੈ, ਫਿਰ ਸੁਣਨ ਦੇ ਵਿੱਚ ਔਖ ਹੁੰਦੀ ਹੈ। ਸੋ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਇੱਕ ਵਾਰੀ ਫੇਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣਾ ਆਪਣਾ ਯੋਗਦਾਨ ਜ਼ਰੂਰ ਪਾਓ ਤਾਂ ਕਿ ਇਹਨਾਂ ਦੇ ਮੂੰਹ ਬੰਦ ਹੋ ਸਕਣ, ਇਹਨਾਂ ਨੂੰ ਪਤਾ ਲੱਗ ਸਕੇ ਕਿ ਸਿੱਖ ਸੁੱਤੇ ਨਹੀਂ ਜੇ, ਹਜੇ ਜਾਗਦੇ ਨੇ।
ਜਿੰਨੀਆਂ ਮਰਜ਼ੀ ਤੁਸੀਂ ਆਪਣੀ ਕੁਚੱਜੀਆਂ ਚਾਲਾਂ ਖੇਡ ਲਓ, ਜਿੰਨਾ ਮਰਜ਼ੀ ਤੁਸੀਂ ਯੋਗਦਾਨ ਪਾ ਲਓ, ਜੋ ਹਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਗੰਗੂ ਦਾ ਕੀਤਾ ਸੀ, ਖੇਹ ਨਾਲ ਖੇਹ ਕਰ ਦਿੱਤਾ ਸੀ। ਤੇ ਜੇ ਆਪਣੀ ਇਹ ਇਹੀ ਜਿਹੀ ਤੁਸੀਂ ਆਪਣਾ ਚਾਲਾਂ ਜਿਹੜੀਆਂ ਚੱਲਣੀਆਂ ਨੇ, ਤੇ ਤੁਹਾਡਾ ਵੀ ਇਹੀ ਹਾਲ ਹੋਣਾ। ਗੁਰੂ ਘਰ ਨੇ ਜਿਨ੍ਹਾਂ ਜਿਨ੍ਹਾਂ ਨਾਲ ਮੱਥੇ ਲਾਏ ਨੇ, ਉਹਨਾਂ ਦਾ ਅੰਤ ਹੀ ਹੋਇਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।